पीछे देख के एक मिनट रुक जाइए, रुक जाइए,
ਆਰਾਮ।
ਇਹ ਨਿਆਮਤ ਹੈ ਜੀ।
ਮੈਂ ਦੇਖ ਚੁੱਕੀ ਹਾਂ ਟੀਵੀ ਤੇ ਨਿਆਮਤ ਦੇਖ ਚੁੱਕੀ ਹਾਂ ਤੁਹਾਡੀ। ਸਤਿ ਸ਼੍ਰੀ ਅਕਾਲ।
माता जी, एक बार साथ आ जाइए। मैम, एक बार थोड़ा वाइड हो जाइए।
ਥੋੜਾ ਪਿੱਛੇ ਹੋ ਜਾਓ, ਥੋੜਾ ਜਿਹਾ ਪਿੱਛੇ।
सर, आप भी पीछे रह गए एक बार। हाँ जी, हाँ जी, एक बार।
ਪਹਿਲੇ ਦਰਸ਼ਨ ਕਰਨ।
हाँ जी, दर्शन कर।
सर, थोड़ा पीछे हो जाओ प्लीज।
जी चाहता हरे दर्श पाने को जी चाहता। हरि बोल, हरि बोल, हरि बोल, हरि बोल, हरि बोल। राम बोल, राम बोल, हरि बोल, हरि बोल। हरि बोल, हरि बोल, हरि बोल, हरि बोल।
ਵਾਹ ਜੀ। ਅੰਮ੍ਰਿਤਸਰ ਨੂੰ ਵੈਟੀਕਨ ਸਿਟੀ ਵਾਂਗੂ ਇੱਕ ਪ੍ਰੋਪਰ ਬੜਾ ਪਵਿੱਤਰ ਸ਼ਹਿਰ। ਹੁਣ ਤਾਂ ਮੈਂ ਸ਼ਾਇਦ ਨਾਮ ਲਿਖਿਆ ਜੀ। ਹੁਣ ਮੈਂ ਇਹ ਕੋਈ ਜਗ੍ਹਾ ਰਾਮ ਜੀ। ਸਰ ਜੀ, ਅੱਜ ਪਵਿੱਤਰ ਨਗਰੀ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਜਗ੍ਹਾ ਜਿਹੜੀ ਸਾਡੀ ਬਾਹਰ ਜਾ ਕੇ ਰਾਮ ਤੀਰਥ, ਵਾਲਮੀਕ, ਭਗਵਾਨ ਵਾਲਮੀਕੀ ਜੀ। ਅੱਜ ਇੱਥੇ ਪਰਿਵਾਰ ਸਮੇਤ ਆਏ ਹਾਂ। ਪਰਮਾਤਮਾ ਨੇ ਨਿਆਮਤ ਬਖਸ਼ੀ ਹੈ। ਨਿਆਮਤ ਦਾ ਮਤਲਬ ਹੁੰਦਾ ਹੈ ਭਗਵਾਨ ਦੀ, ਰੱਬ ਦੀ, ਖੁਦਾ ਦੀ ਸੌਗਾਤ ਜੀ।
ਸੁਗਾਤ।
ਸੋ ਉਹਦਾ ਨਾਮ ਵੀ ਨਿਆਮਤ ਰੱਖਿਆ ਸੀ। ਸੋ ਅੱਜ ਮੱਥਾ ਟੇਕਣ ਲਈ ਆਏ ਹਾਂ ਇੱਥੇ ਪਵਿੱਤਰ ਸ਼ਹਿਰ 'ਚ। ਬਸ ਇਹੀ ਦੁਆ ਕੀਤੀ ਹੈ। ਦਰਬਾਰ ਸਾਹਿਬ ਵੀ ਜਾ ਕੇ ਆਏ, ਇੱਥੇ ਵੀ, ਅੱਗੇ ਰਾਮ ਤੀਰਥ ਜਾ ਰਹੇ। ਇਹੀ ਦੁਆ ਕਿ ਪੰਜਾਬ 'ਚ ਸੁੱਖ ਸ਼ਾਂਤੀ ਬਣੀ ਰਵੇ, ਸਾਡੀ ਭਾਈਚਾਰਕ ਸਾਂਝ ਬਣੀ ਰਵੇ, ਇਹਨੂੰ ਕੋਈ ਨਜ਼ਰ ਨਾ ਲੱਗੇ।
ਕੋਈ ਉਹ ਉਹਨਾਂ ਨੂੰ ਕਹੋ ਮੋਮੈਂਟੋ ਇੱਥੇ ਹੀ ਮੰਗਾ ਲਓ ਦੌੜ ਕੇ।
ਔਰ ਜਿਹੜਾ
ਕੋਈ ਨਹੀਂ ਗਰਮੀ, ਉਹਨਾਂ ਨੂੰ ਕਹੋ ਮੋਮੈਂਟੋ ਇੱਥੇ ਹੀ ਮੰਗਾ ਲੈਣ।
ਪੰਜਾਬ ਦੇ ਲੋਕਾਂ ਦਾ ਜਿਹੜਾ ਆਪਸ 'ਚ ਭਾਈਚਾਰਾ ਹੈ, ਉਹ ਬਣਿਆ ਰਵੇ ਤੇ ਤਰੱਕੀਆਂ ਤੇ ਤੰਦਰੁਸਤੀਆਂ ਹਰ ਘਰ ਦੇ ਵਿੱਚ ਆਉਣ ਤੇ ਰੰਗਲੇ ਪੰਜਾਬ ਦਾ ਜਿਹੜਾ ਸੁਪਨਾ ਹੈ, ਉਹਦੇ ਰੰਗ ਜਿਹੜੇ ਨੇ ਉਹ ਉੱਗਣਨੇ ਸ਼ੁਰੂ ਹੋ।
ਕਹਿੰਦੇ ਇੱਥੇ ਲੈ ਆਓ, ਕੱਲ ਰਾਮ ਤੀਰਥ ਜਾਣਾ, ਇੱਥੇ ਹੀ ਲੈ ਆਓ।
ਪੰਜਾਬ ਅੰਦਰ ਕਿਸ ਤਰ੍ਹਾਂ ਦਾ ਹੁੰਗਾਰਾ ਸਰ ਮਿਲ ਰਿਹਾ ਹੈ ਲੋਕ ਸਭਾ ਇਲੈਕਸ਼ਨ?
ਮੈਂ ਇੱਥੇ ਰਾਜਨੀਤਿਕ ਗੱਲ ਨਹੀਂ ਕਰੂੰਗਾ, ਬਾਹਰ ਰੈਲੀ ਤੇ ਜਾ ਕੇ ਮੈਨੂੰ ਜੋ ਮਰਜ਼ੀ ਪੁੱਛ ਲਿਓ। ਇਹ ਭਗਵਾਨ ਦਾ ਘਰ ਹੈ, ਇੱਥੇ ਆਪਾਂ ਇੱਕ ਦੂਜੇ ਦੇ ਕੋਈ ਟੀਕਾ ਟਿੱਪਣੀ ਕਰਦੇ ਚੰਗੇ।
ਮੰਗਣ ਆਏ ਇੱਥੇ, ਮੰਗਣ ਆਏ ਆ।
ਇਸ ਤਾਂ ਮੰਗਣ ਆਇਆ।
ਸਰ, ਕੀ ਅਰਦਾਸ ਕੀਤੀ?
ਅਰਦਾਸ ਇਹੀ ਹੈ ਜੀ, ਪੰਜਾਬ ਸੁਖੀ ਵਸੇ, ਸਾਡੀ ਸਾਰਿਆਂ ਦੀ ਭਾਈਚਾਰਕ ਸਾਂਝ ਜਿਹਨੂੰ ਤੋੜਨ ਦੀਆਂ ਲੱਖ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਨਹੀਂ ਟੁੱਟੀ। ਇਹ ਮਾਣ ਵੀ ਮਹਿਸੂਸ ਕਰਦਾ ਮੈਂ ਇੱਕ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ, ਮੁੱਖ ਮੰਤਰੀ ਹੋਣ ਦੇ ਨਾਤੇ ਕਿ ਮੇਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਈਦਾਂ, ਗੁਰਪੁਰਬ, ਰਾਮਨੌਮੀਆਂ, ਉਹ ਦੀਵਾਲੀਆਂ, ਦੁਸਹਿਰੇ ਇਕੱਠੇ ਮਨਾਉਣੇ ਸਾਡੇ ਮੈਨੂੰ।
ਆਓ ਮੈਡਮ, ਤੁਸੀਂ ਵੀ ਨਾਲ ਇੱਧਰ ਅਗਲਾ ਪਾਸਾ ਹੈਗਾ, ਉੱਧਰ ਉੱਧਰ ਇਹ ਹੁਣ ਕੰਮ।
ਬਾਕੀ ਅੰਮ੍ਰਿਤਸਰ ਸ਼ਹਿਰ ਦੀ ਸਫਾਈ ਤੇ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ, ਉਹਦਾ ਅਸੀਂ ਨਕਸ਼ਾ ਲਿਖਿਆ ਹੋਇਆ। ਮੈਂ ਮੈਡਮ ਲਕਸ਼ਮੀਕਾਂਤਾ ਚਾਵਲਾ ਜੀ, ਜੋ ਕਿ ਬਹੁਤ ਇਸ ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ। ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨੇ, ਉਹਨਾਂ 'ਚ ਮੋਹਰੀ ਹੁੰਦੇ ਨੇ। ਇਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ, ਆਪਾਂ ਬੈਠ ਕੇ ਘਰੇ ਆਇਓ ਚੰਡੀਗੜ੍ਹ 'ਚ, ਵੋਟਾਂ ਤੋਂ ਬਾਅਦ ਬੈਠ ਕੇ ਆਪਾਂ ਇਹ ਨਕਸ਼ਾ ਉਲੀਕੀਏ ਤੇ ਤਾਰਾਂ ਦੇ ਜਾਲ, ਇਹ ਸੀਵਰੇਜ ਦੀਆਂ ਪ੍ਰੋਬਲਮਾਂ, ਇੱਥੇ ਸਫਾਈ ਦਾ। ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘੱਟੋ ਘੱਟ ਅਸੀਂ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ। ਐਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਦੁਰਗਿਆਣਾ ਮੰਦਰ, ਦੁਰਗਿਆਣਾ ਮੰਦਰ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਤੋਂ ਬਾਘਾ ਬਾਰਡਰ, ਬਾਘਾ ਬਾਰਡਰ ਤੋਂ ਰਾਮ ਤੀਰਥ। ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲੇ ਨੇ, ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਹੀ ਕਰੋ, ਦੋ ਦੋ ਚਾਰ ਚਾਰ ਜਾਣੇ ਰਲ ਕੇ ਤੁਸੀਂ ਬੱਸਾਂ ਲਓ, ਸਰਕਾਰ ਤੁਹਾਨੂੰ ਬੱਸਾਂ ਦੇਊਗੀ, ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ ਅਸੀਂ। ਸੋ 30-30 ਸੀਟਰ ਬੱਸਾਂ ਬਹੁਤ ਵਧੀਆ ਤਰੀਕੇ ਨਾਲ ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਉਲੀਕਿਆ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇਹੋ ਜਿਹੇ ਫੰਕਸ਼ਨ ਕਰਨ ਵਾਸਤੇ ਜਗ੍ਹਾ ਬਣਾ ਦਾਂਗੇ। ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ, ਉਹ ਕਰ ਲੇ, ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਕਿ ਮੈਂ ਵਿਆਹ ਕਰਨ ਸਾਰ ਮੈਂ ਮੱਥਾ ਟੇਕ ਕੇ ਆਵਾਂ ਪਵਿੱਤਰ ਨਗਰੀ 'ਚ, ਜਾਂ ਕਿਸੇ ਨੇ ਆਪਣੇ ਬੱਚੇ ਦੀ ਲੋਹੜੀ ਮਨਾਉਣੀ ਹੈ, ਕਿਸੇ ਨੇ ਨਵਾਂ ਸਾਲ ਮਨਾਉਣਾ ਹੈ, ਕਿਸੇ ਨੇ ਆਪਣਾ ਕੋਈ ਵੀ ਉਤਸਵ ਕਰਨਾ ਹੈ, ਸੈਲੀਬ੍ਰੇਸ਼ਨ ਕਰਨੀ, ਉਹਦੇ ਵਾਸਤੇ ਸੈਲੀਬ੍ਰੇਸ਼ਨ ਪੁਆਇੰਟ ਬਣਾਵਾਂਗੇ, ਉੱਥੇ ਲਿਖਿਆ ਜਾਏ।
ਬੀਆਰਟੀਸੀ ਲਾਈਨ ਕਾਫੀ ਸਮੇਂ ਤੋਂ ਬੰਦ ਪਈ ਹੈ ਤੇ
ਉਹ ਵੀ ਸਾਰਾ ਲਿਖਿਆ, ਸਾਰਾ ਅੰਮ੍ਰਿਤਸਰ ਦਾ ਜਿਹੜਾ ਪੂਰਾ ਨਕਸ਼ਾ ਤੁਹਾਨੂੰ ਅਗਲੇ 3-4 ਮਹੀਨਿਆਂ 'ਚ ਬਦਲਿਆ ਨਜ਼ਰ।
ਸਰ, ਦੁਰਗਿਆਣਾ ਮੰਦਰ
ਸਾਨੂੰ ਪਾਪ ਲੱਗ ਜਾਣਾ।
ਖੁੱਲ ਜਾਓ ਥੋੜਾ, ਖੁੱਲ ਜਾਓ। ਆਓ ਇੰਕਰਾ ਜੀ, ਤੁਸੀਂ ਵੀ ਨਾਲ ਆਓ। ਸੱਜੇ ਪਾਸੇ।
ਪੈਨ ਨੂੰ ਲੈ ਕੇ ਚੱਲ, ਲੈ ਕੇ ਚੱਲ ਬਿੱਟੂ ਨਾਲ ਚਲੋ ਆਂਟੀ
ਮੈਨੂੰ ਪਤਾ, ਮਿਲਦੇ ਹਾਂ ਜੀ।
ਇੱਧਰ ਕੜੇ, ਇੱਧਰ ਕਰੋ, ਇੱਧਰ ਪ੍ਰਦੀਪ, ਇੱਧਰ ਕਰ, ਇੱਧਰ, ਇੱਧਰ ਕਰ। ਟੇਬਲ ਹੱਥ ਕੀ ਤਾਂ ਕਰੋ। ਉਹ ਪ੍ਰਾਈਵੇਟ ਗੱਲ ਕਰੋ, ਕਰ ਲਾਂਗੇ। ਆਹੋ,
ਕੁਲਦੀਪ ਨਾਲ ਗੱਲ ਕਰ ਲਿਓ। ਕੁਲਦੀਪ ਨਾਲ, ਜਦੋਂ ਮੈਂ ਮਿਲ ਲੂੰਗਾ, ਫਿਰ ਆਪਾਂ ਬਹਿ ਜਾਂਗੇ। ਤੂੰ ਚੰਡੀਗੜ੍ਹ ਆਏ ਤਾਂ ਵੈਸੇ ਆਏ
ਤੁਸੀਂ? ਮੈਂ ਆ ਜਾਂਗੀ, ਚੰਡੀਗੜ੍ਹ ਕੋਈ ਦੂਰ ਨਹੀਂ ਹੈ।
ਵੈਸੇ ਮਿਲਣਾ
ਹੋ ਗਏ ਨਾ, ਕਦੋਂ ਤੁਸੀਂ ਮਿਲਣਾ, ਕਿੱਥੇ ਮਿਲਣਾ?
ਮੈਂ ਕੁਲਦੀਪ ਨਾਲ ਗੱਲ ਕਰਕੇ ਤੁਹਾਨੂੰ ਮੈਂ
ਤੁਸੀਂ ਆਪਣਾ ਫੋਨ ਨੰਬਰ ਮੇਰੇ ਕੋਲ ਰੱਖੋ, ਨਹੀਂ ਰੱਖਿਆ।
ਮੈਂ ਕੁਲਦੀਪ ਦਾ ਨੰਬਰ ਕੁਲਦੀਪ ਦਾ।
ਕੁਲਦੀਪ ਵਾਲੇ ਵੀ ਮੈਸੇਜ ਭੇਜਿਓ। ਗੱਡੀਆਂ ਕਿੱਥੇ ਹੈ?
ਕੁਲਦੀਪ, ਮੈਡਮ ਹੋਰਾਂ ਦੇ ਨਾ ਕੁਛ ਇੱਕ ਦੋ ਪੁਆਇੰਟ ਨੇ।
ਦੂਜੇ ਗਈ।
ਤੁਸੀਂ ਨੰਬਰ ਮੇਰਾ ਸ਼ੇਅਰ ਕਰ ਦਿਓ ਤੇ ਮੈਂ ਹੁਣ ਇਲੈਕਸ਼ਨਾਂ 'ਚ ਵਿਹਲਾ ਹੋਇਆ ਤਾਂ ਮਿਲਾਂਗੇ।
ਕੋਈ ਗੱਲ ਨਹੀਂ। ਮੈਂ ਤੇ ਭੈਣ ਜੀ ਨੂੰ ਮਿਲਦਾ ਨਹੀਂ ਕੋਈ।
Thank you sir.
ਸਾਹਿਬ, ਮੇਰਾ ਭਣੇਵਾਂ।